ਦੇ ਵਿੱਚ ਆਉਣ ਸਾਰ ਸਭ ਤੋਂ ਪਹਿਲਾਂ ਅਸੀਂ ਕੰਮ ਕੀਤਾ ਐਮਐਲਏ ਦੀਆਂ ਪੈਨਸ਼ਨਾਂ ਇੱਕ ਵਾਰੀ ਤੁਸੀਂ ਐਮਐਲਏ ਬਣ ਗਏ ਪਹਿਲੀ ਵਾਰ ਤੁਹਾਨੂੰ 75000 ਰੁਪਏ ਪੈਨਸ਼ਨ ਮਿਲੂਗੀ ਜੀ ਮਹੀਨੇ ਦੀ ਜੇ ਦੂਜੀ ਵਾਰੀ ਬਣ ਗਏ 60000 ਰੁਪਏ ਚ ਹੋਰ ਵਧਾ ਲਓ ਜੀ ਤੀਜੀ ਵਾਰੀ ਬਣ ਗਏ 60 ਹੋਰ ਵਧਾਈ ਚੱਲੋ ਜੀ ਕਈ ਜਣੇ ਇਦਾਂ ਦੇ ਸੀਗੇ ਪੰਜ ਪੰਜ ਵਾਰੀ ਬਣ ਗਏ ਛੇਵੀਂ ਵਾਰੀ ਪਾਰਟੀ ਨੇ ਟਿਕਟ ਨਹੀਂ ਦਿੱਤੀ ਜਾਂ ਫਿਰ ਹਾਰ ਗਏ ਪਰ ਲਾਓ 75 4 240000 ਤੇ 75 ਲਾ ਲਓ ਜੀ ਮਤਲਬ 2.5 ਲੱਖ ਪੈਨਸ਼ਨ ਮਿਲੂਗੀ ਜਿੱਕੱਲੀ ਕਈ 7-7 ਵਾਲੇ ਵੀ ਸੀਗੇ ਕਈਆਂ ਨੂੰ ਹਾਰਨ 'ਚ ਫਾਇਦਾ ਸੀ ਕਿਉਂਕਿ ਤਨਖਾਹ ਘਟ ਹੈ ਜੇ ਤਨਖਾਹ ਰਹੂਗੀ ਉਹ ਨજર ਪੈਨਸ਼ਨ ਨਹੀਂ ਮਿਲਦੀ ਨਾ ਜਿਹਾਰ ਜਿਉਂ ਵਾਧ ਮਿਲਦੇ ਸਭ ਤੋਂ ਪਹਿਲਾਂ ਤਾਂ ਉਹ ਬੰਦ ਕੀਤੀ ਕਿ ਭਾਈ ਇੰਨਾਂ ਚ ਤਾਂ ਪਤਾ ਨਹੀਂ ਕਿੰਨੇ ਮੁੰਡੇ ਕੰਮ ਕਰਨ ਨੂੰ ਤਿਆਰ ਨੇ ਕਿੰਨੇ ਮੁੰਡੇ ਕੁੜੀਆਂ ਨੂੰ ਤਨਖਾਹ ਹੋ ਜੂਗੀ ਇੱਕ ਵਾਰੀ ਲੈਣੀ ਹੈ ਮੈਂ ਕਿਹਾ ਲਾਓ ਨਹੀਂ ਮੈਂ ਇੱਕ ਤੇ ਵੀ ਕਾਟਾ ਫੇਰ ਲੱਗਿਆ ਕਿਉਂਕਿ ਜਦੋਂ ਵੋਟਾਂ ਮੰਗਣਾ ਉਹਦੇ ਉਹ ਕਹਿੰਦੇ ਰਾਜ ਨਹੀਂ ਸੇਵਾ ਸੇਵਾ ਕਰਨ ਦਾ ਮੌਕਾ ਦਿਓ ਤੁਸੀਂ ਮੈਨੂੰ ਦੱਸੋ ਸੇਵਾ ਦੀ ਪੈਨਸ਼ਨ ਹੁੰਦੀ ਹੈ ਆ ਪਿੰਗਲਵਾੜੇ ਵਾਲੇ ਬੱਚੇ ਆ ਜਿਹੜੇ ਸੇਵਾ ਕਰਦੇ ਨੇ ਇਹ ਕੋਈ ਪੈਨਸ਼ਨ ਲੈਂਦੇ ਆ ਆਪਾਂ ਤੋਂ ਹਾਂ ਕੋਈ ਦਾਨ ਕਰ ਦਿੰਦਾ ਕੋਈ ਆਪਣੇ ਦਸਬੰਦ ਕੱਢ ਲੈਂਦਾ ਉਹ ਅਲੱਗ ਗੱਲ ਆ ਉਹ ਤਾਂ ਪੱਕਾ ਹੈ ਲੈਂਦੇ ਸੀਗੇ ਅੱਛਾ ਨਾਲ ਕੱਲਾ ਇਹ ਵੀ ਨਹੀਂ ਇਲਾਜ ਵੀ ਫਰੀ ਸਾਰ ਕੱਲਾ ਇਹ ਵੀ ਨਹੀਂ ਗੱਡੀਆਂ ਤੇਲ ਵੀ ਕੱਲਾ ਇਹ ਵੀ ਨਹੀਂ ਦਿੱਲੀ ਪੰਜਾਬ ਜਿੱਥੇ ਵੀ ਜਾਣਾ ਚੰਡੀਗੜ੍ਹ ਰਹਿਸ਼ ਵੀ ਫਰੀ ਹੈ ਕਮਰਾ ਕਮਰੇ ਦੇ ਪੈਸੇ ਵੀ ਨਹੀਂ ਬੜਾ ਯਾਰ ਪੰਗਾ ਪਾ ਲਿਆ ਜਿਤਾ ਕੇ ਇਹਨਾਂ ਨੂੰ ਇਹ ਤਾਂ ਸਭ ਇਹਦਾ ਹੱਥ ਹੀ ਘੜੇ ਕਰ ਲਿਆ ਸੀ ਸਭ ਤੋਂ ਪਹਿਲਾਂ ਤਾਂ ਉਹ ਕੀਤਾ ਜੀ ਫਿਰ ਉਸ ਤੋਂ ਬਾਅਦ ਕਾਗਜ਼ ਕਢਾਏ ਆ ਟੋਲ ਪਲਾਜੇ ਜਿਹੜੇ ਨੇ ਇਹ ਦੱਸੋ ਕਰ ਕਿੰਨਾ ਕਿੰਨਾ ਕਚਰ ਹੋ ਗਿਆ ਕੋਈ 1.5 ਸਾਲ ਤਾਂ ਹਾਂ ਚੱਲ ਗਿਆ ਜੀ ਕਿਸੇ ਨੂੰ ਮਿਆਦ ਖਤਮ ਹੋਈ ਨੂੰ 2-2 ਸਾਲ ਹੋ ਗਏ ਇਹ ਕਿਉਂ ਚੱਲੀ ਜਾਂਦੇ ਨਹੀਂ ਬੱਸ ਜੀ ਕਿਸੇ ਨੇ ਪੁੱਛਿਆ ਨਹੀਂ ਮੰਤਰੀ ਸਾਹਿਬ ਤੁਹਾਨੂੰ ਪਤਾ ਹੀ ਹੈ ਜੀ ਉਧਰ ਕੀ ਟਮਟ ਹੈਗੀ ਸੀ ਜੀ 17 ਟੋਲ ਪਲਾਜੇ ਬੰਦ ਕੀਤੇ ਐ 64 ਲੱਖ ਰੁਪਈਆ ਰੋਜ਼ ਬਚਦਾ ਜੀ ਇੱਕ ਦਿਨ ਚ ਪੰਜਾਬੀਆਂ ਦਾ 17 ਕੀਤੇ ਦੋ ਤਿੰਨ ਹਜੇ ਆਉਣ ਵਾਲੇ ਨੇ ਬਸ ਲੁੱਟੀ ਜਾਓ ਕਿਹੜਾ ਆਪਾਂ ਪੁੱਛਦੇ ਆਪਾਂ ਕਿਸੇ ਨੂੰ ਬਾਈ ਕਿੰਨਾ ਇਧਰ ਚੱਲੂਗਾ ਨਾਲੇ ਪੈਸੇ ਪਤਾ ਹੀ ਜਾਂਦੇ ਆ ਨਾਲੇ ਦਿਨ ਵਧਾਈ ਜਾਂਦੇ ਆ ਕੋਈ ਪਤਾ ਹੀ ਲਾਦਾ ਫੇਰ ਅਫਸਰਾ ਨੂੰ ਬੁਲਾਇਆ ਬਿਜਲੀ 600 ਯੂਨਿਟ ਦੇਣੀ ਹੈ 2 ਮਹੀਨਿਆਂ ਦਾ ਬਾਅਦ ਬਿਲਾਉਂਦਾ 3 300 ਪਰ ਮੰਥ ਜਨਨ ਕਿ 600 ਯੂਨਿਟ ਬਿਜਲੀ ਫਰੀ ਦੇਣੀ ਹੈ ਔਰ ਇਹਦੇ ਵਿੱਚ ਇਹ ਨਹੀਂ ਹੈਗਾ ਕਿ ਉਹਦੇ ਕੋਲ ਇੱਕ ਪੀਲਾ ਕਾਰਡ ਚਾਹੀਦਾ ਹੈ ਉਹਦੇ ਕੋਲ ਨੀਲਾ ਕਾਰਡ ਚਾਹੀਦਾ ਚੀਨੇ 600 ਤੋਂ ਘੱਟ ਰੱਖ ਲਿਆ ਮੀਟਰ ਆਪਦਾ ਉਹਨੂੰ ਬਿਜਲੀ ਫਰੀ ਆਉਗੀ ਇਸ ਵਕਤ 87 ਤੋਂ 88% ਪੰਜਾਬ ਨੂੰ ਬਿਜਲੀ ਫਰੀ ਮਿਲਦੀ ਹੈ ਜੀ ਫੇਰ ਅਗਲੇ ਦਿਨ ਕੀਤਾ ਵੀ ਆ ਖੇਤਾਂ ਵਾਲੀ ਕੱਢੋ ਕਰਾਂ ਖੇਤਾਂ ਵਾਲੀ ਬਿਜਲੀ ਪਹਿਲੀ ਗੱਲ ਤਾਂ ਦੁਨੀਆ ਭਰ ਦੇ ਦਫ਼ਤਰ ਅਮਰੀਕਾ ਚੱਲ ਜਾਓ ਕੈਨੇਡਾ ਚੱਲ ਜਾਓ ਨਿਊਜ਼ੀਲੈਂਡ ਹਾਲਡੈਂ ਬੈਲਜੀਅਮ ਫਰਾਂਸ ਜਰਮਨੀ ਇਟਲੀ ਜਿੱਥੇ ਮਰਜ਼ੀ ਚੱਲ ਜਾਓ ਦੁਨੀਆ 'ਚ ਦਫਤਰ 9 ਤੋਂ 5 ਲੱਗਦੀ ਹੈ ਜੀ ਆ ਕਿਸਾਨਾਂ ਵਾਲਾ ਦਫਤਰ ਪਤਾ ਨਹੀਂ ਰਾਤ ਨੂੰ 2 ਵਜੇ ਆਉਂ ਕਹਿੰਦੇ ਲਾਈਟ ਉੱਥੇ ਸੱਪਾਂ ਦੀਆਂ ਸੇਰੀਆਂ ਮਿੱਧੀ ਜਾਂਦੇ 2 ਘੰਟੇ ਪਹਿਲਾਂ ਜਾ ਕੇ ਬਹਿ ਜਾਂਦੇ ਮੱਛਰ ਖਾ ਜਾਂਦਾ ਫਿਰ ਇਹ ਨਹੀਂ ਪੱਕਾ ਪਤਾ ਪੂਰੀ ਆਉਗੀ ਜਾਂ ਨਾ ਮੈਂ ਕਿਹਾ ਵੀ ਦਿਨੇ ਬਿਜਲੀ ਦੇਣੀ ਹੈ 9 ਤੋਂ 5 ਔਰ ਜੇ 9 ਤੋਂ 6 ਹੋਣੀ ਹੈ 9 ਤੋਂ 6 ਵੀ ਦੇ ਦਿਓ 10 ਘੰਟੇ 11 ਘੰਟੇ ਦੇ ਦਿਓ ਉਕੇ ਮੈਨੂੰ ਪਤਾ ਮੈਂ ਖੇਤੀ ਕਰਦਾ ਆਂ ਕੋਈ ਕੋਈ ਜਿਹੜਾ ਜ਼ਿੰਮੇਦਾਰ ਇੰਨਾ ਕੰਮਲਾ ਨਹੀਂ ਹੈਗਾ ਕਿ ਜੇ ਬਿਜਲੀ ਹੈਗੀ ਤੇ ਮੋਟਰ ਚਲਾਈ ਰੱਖੂ ਆਪਣੀਆਂ ਬੱਟਾਂ ਤੋੜ ਲੂਗਾ ਉਹ ਉਹ ਇੱਕ ਵਾਰੀ ਭਰ ਲੂਗਾ 11 ਘੰਟਿਆਂ ਚ ਉਸ ਤੋਂ ਬਾਅਦ ਦੋ ਦਿਨ ਤਾਂ ਚਲਾਉਂਦਾ ਹੀ ਨਹੀਂ ਉਹ ਕਿਉਂਕਿ ਇੱਕ ਵਾਰੀ ਭਰ ਗਈ ਤੀਜੇ ਦਿਨ ਚਲਾਊਗਾ ਤੇ ਜੇ ਆਪਾਂ ਹਫ਼ਤੇ ਚ ਚਾਰ ਵਾਰੀ ਬਿਜਲੀ ਦਿੱਤੀ 48 ਘੰਟੇ ਨੇ 11-11 ਘੰਟੇ ਤੇ ਜੇ 8-8 ਘੰਟੇ ਟੁੱਟਮੀ ਦਿੱਤੀ ਤਾਂ 56 ਘੰਟੇ ਨੇ ਤੇ ਨਾਲੇ ਤਾਂ 12 ਘੰਟੇ ਬਚਦੇ ਨੇ ਤੇ ਨਾਲੇ ਉਹ ਬਿਜਲੀ ਬਚਦੀ ਐ ਥੱਲੋਂ ਪਾਣੀ ਕੱਟ ਕੱਟਦਾ ਉਹ ਉਸੇ ਹਿਸਾਬ ਨਾਲੀ ਨਹੀਂ ਤਾਂ ਰੋਜ਼ ਉਸੇ ਕੈਰੇਜ ਚ ਦੁਬਾਰੇ ਲਾਉਣਾ ਪੈਂਦਾ ਜਦੋਂ ਅੱਧਾ ਕੈਰਾ ਰਹਿ ਗਿਆ ਜੀ ਦਿਨੇ ਬਿਜਲੀ ਕੀਤੀ ਜੀ ਆਉਂਦੀ ਇਹਨਾਂ ਦਿਨੇ ਬਿਜਲੀ ਫੇਰ ਮੈਂ ਕਿਹਾ ਜੀ ਬਾਕੀ ਬਾਕੀ ਪੰਜਾਬ ਦੀਆਂ ਕੱਸੀਆਂ ਬਾਅਦ ਚ ਲੱਭਾਂਗੇ ਪਹਿਲੇ ਸਾਡੇ ਪਿੰਡ ਵਾਲੀ ਲੱਭ ਕੇ ਦਿਖਾਓ ਜੀ ਜਿੱਥੇ ਮੈਂ ਨਾ ਹੁੰਦਾ ਹੁੰਦਾ ਸੀ ਜਦੋਂ ਮੱਝਾਂ ਮੋਝਾਂ ਲੈ ਕੇ ਜਾਂਦੇ ਚਾਰਨ ਕੱਸੀਆਂ ਚ ਨਹਾਉਂਦੇ ਰਹੇ ਹਾਂ ਮਾਵਾ ਸਾਡੀਆਂ ਥਾਪੀਆਂ ਨਾਲ ਉੱਥੇ ਕੱਪੜੇ ਧੋਦੇ ਹੁੰਦੇ ਸੀ ਉਹ ਕੱਸੀਆ ਕਿੱਥੇ ਨਹੀਂ ਲੱਭਣ ਦੱਬ ਲਈਆਂ ਜੀ ਕਹਿੰਦੇ ਲੋਕਾਂ ਨੇ ਮੈਂ ਕਿਹਾ ਲੱਭੋ ਫਿਰ ਲੱਭੀਆਂ 700 ਕਿਲੋਮੀਟਰ ਕੱਸੀਆਂ ਤੇ ਨਵੇਂ ਖਾਲ ਪਾ ਕੇ ਨਹਿਰੀ ਪਾਣੀ ਆਪਾਂ ਪਿੰਡਾਂ ਤੱਕ ਪਹੁੰਚਾਤਾ ਜੀ ਜਿਸ ਵੇਲੇ ਸਰਕਾਰ ਸੰਭਾਲੀ ਸੀ 16 ਮਾਰਚ 2022 ਨੂੰ 21% ਪਾਣੀ ਪੰਜਾਬ ਦੀਆਂ ਨਹਿਰਾਂ ਦਾ ਖੇਤਾਂ ਤੱਕ ਪਹੁੰਚਦਾ ਸੀ ਅੱਜ 3 ਸਾਲਾਂ 'ਚ ਸਾਢੇ 3 ਸਾਲਾਂ 'ਚ ਇਸ ਵਕਤ ਅਸੀਂ 70% ਦੇ ਨੇੜੇ ਲੱਗ ਗਏ ਜੀ 70% ਪਾਣੀ ਸਾਡਾ ਨਹਿਰਾਂ ਦਾ ਜਾਂਦਾ ਜੀ ਉਹਦੇ ਨਾਲ ਕੀ ਹੋਊਗਾ ਜੀ ਉਹਦੇ ਨਾਲ ਬਿਜਲੀ ਘਟ ਫੁਕੂਗੀ ਥੱਲੋਂ ਘਟ ਪਾਣੀ ਨਿਕਲੂਗਾ ਜਿਹੜਾ ਥੱਲੇ ਪਾਣੀ ਖਤਮ ਹੋਈ ਜਾਂਦਾ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਾਤ ਜਿਹੜੇ ਗੁਰੂ ਸਾਹਿਬ ਬਚਨ ਕਰ ਗਏ ਉਹਨਾਂ ਬਚਨਾਂ ਤੇ ਵੀ ਪੂਰੇ ਉਤਰ ਜਾਗੇ ਥੋੜੇ ਬਹੁਤ ਪਾਣੀ ਤਾਂ ਆਜੂਗਾ ਜੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਵੀ ਕੁਝ ਛੱਡ ਕੇ ਜਾ ਮਨ ਜਾਣਾ ਹੈ ਕਿ ਨਹੀਂ ਫਿਰ ਉਸ ਤੋਂ ਬਾਅਦ 2018 ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਡਾਟਾ ਕਢਾਇਆ ਪਾਰਲੀਮੈਂਟ ਚੋਂ ਐਕਸੀਡੈਂਟਾਂ ਦੇ ਵਿੱਚ ਪੂਰੇ ਦੇਸ਼ ਦੇ ਵਿੱਚ ਹਰੇਕ ਸੂਬੇ 'ਚ ਕਿੰਨੀਆਂ ਮੌਤਾਂ ਹੁੰਦੀਆਂ ਨੇ ਹਰ ਜਾਣ ਕੇ ਹੈਰਾਨੀ ਹੋ ਗਈ 18 ਦੀ ਗੱਲ ਹੈ ਪੰਜਾਬ ਨੰਬਰ 1 ਤੇ ਸੀ 14 ਮੌਤਾਂ ਰੋਜ਼ ਦਿਨ ਹਰ ਰੋਜ਼ 14 ਮੌਤਾਂ ਔਨ ਦਾ ਸਪੌਟ ਮੌਕੇ ਤੇ 18 ਦੀ ਗੱਲ ਕਰਦਾ ਹਾਂ ਹੁਣ ਤਾਂ 16 17 ਦੇ ਜਾ ਬੜੀ ਹੋਣੀ ਗੱਲ ਚਲੋ 14 ਦੇ ਹਿਸਾਬ ਨਾਲ ਲਾ ਲਓ 14 ਨੂੰ ਕਰੋ ਮਹੀਨੇ ਨਾਲ ਕੋਣਾ 420 22 420 22 ਨੂੰ ਕਰੋ 12 ਨਾਲ 52 5300 ਬੰਦਾ ਸੜਕ ਤੇ ਮਰ ਜਾਂਦਾ ਸੀ ਜਿਹੜੇ ਬਾਹਾਂ ਚ ਜ਼ਖਮੀ ਜ਼ਖਮਾਂ ਦੀ ਤਾਬ ਨਾ ਚੱਲਦੇ ਹੋਏ ਮਰ ਗਏ ਹੋਰ 5 6000 ਤੇ 6000 ਤੇ ਪਹੁੰਚ ਜਾਂਦਾ ਸੀ ਮੈਂ ਕਿਹਾ ਵੀ ਇੱਕ ਪੁਲਿਸ ਬਣਾਉਨੇ ਆ ਉਹਨੂੰ ਗੱਡੀਆਂ ਲੈ ਕੇ ਦਿੰਨੇ ਆ ਕਿਉਂਕਿ ਮੌਕੇ ਤੇ ਕੋਈ ਪਹੁੰਚਦਾ ਨਹੀਂ ਟਰੱਕ ਖੜਾ ਹੈ ਖਰਾਬ ਹੋਇਆ ਟਰੱਕ ਹੈਗਾ ਜੈਪੁਰ ਦਾ ਉਹ ਜੈਪੁਰ ਤੋਂ ਆਊਗਾ ਮਾਲਕ ਫੇਰ ਕਿਤੇ ਠੀਕ ਕਰਾਉਣਗੇ ਫੇਰ ਟਰੱਕ ਨੂੰ ਕਿਤੇ ਲੈ ਕੇ ਜਾਣਗੇ ਪਹਿਲੀ ਆਪਾਂ ਟਰੱਕ ਨੂੰ ਚੱਕ ਕੇ ਸਾਈਡ ਤੇ ਕਰ ਦੋ ਬਾਕੀ ਲੰਗੀ ਜਾਣ ਨਹੀਂ ਤਾਂ ਕੀ ਇਹ ਟਰੱਕ ਦੇ ਥੱਲੇ ਕਾਰ ਵੜ ਗਈ ਸਾਰਾ ਟੱਬਰ ਖਤਮ ਆਪਾਂ ਤੇਰੀ ਕਬਣਾ ਸੁਣਦੇ ਰਹੇ ਆ ਇਦਾਂ ਐਸਐਸਐਫ ਬਣਾਈ ਸੜਕ ਸੁਰੱਖਿਆ ਫੋਰਸ ਸੜਕ ਸੁਰੱਖਿਆ ਫੋਰਸ ਦੇ ਵਿੱਚ ਟ੍ਰੇਨਿੰਗ ਦਿੱਤੀ 5000 ਤੋਂ ਵੱਧ ਮੁੰਡੇ ਕੁੜੀਆਂ ਨੂੰ ਤੇ ਅੱਜ ਭਾਰਤ ਦੀ ਪਾਰਲੀਮੈਂਟ ਦੇ ਵਿੱਚ ਇਹ ਗੱਲ ਚੱਲੀ ਹੈ ਕਿ ਐਸਐਸਐਫ ਕਰਕੇ ਪੰਜਾਬ ਦੇ ਵਿੱਚ 48% ਮੌਤਾਂ ਘਟ ਗਈਆਂ ਜੀ 48% ਆਣ ਹੋਈਆਂ ਮੌਤਾਂ ਹੀ ਨਹੀਂ ਸੜਕ ਤੇ ਤਾਂ ਕੀ ਸੜਕ ਐਕਸੀਡੈਂਟ ਕਿਹੜਾ ਦੇਖਦਾ ਵੀ ਕੌਣ ਬੰਦਾ ਉਹ ਹਾਂ ਇੱਕ ਹੋਰ ਅੰਕੜਾ 48% ਮੌਤਾਂ ਘਟ ਗਈਆਂ ਪਰ ਜ਼ਖਮੀਆਂ ਦੀ ਗਿਣਤੀ ਤਿੰਨ ਤੋਂ ਚਾਰ ਗੁਣਾ ਵੱਧ ਗਈ ਹੁਣ ਤੁਸੀਂ ਕਹੋਗੇ ਵੀ ਇਹ ਕੀ ਹੋ ਗਿਆ ਅਸਲ 'ਚ ਜਿਹੜੇ ਪਹਿਲਾਂ ਮਰ ਜਾਂਦੇ ਸੀ ਉਹਨਾਂ ਦੀ ਗਿਣਤੀ ਹੁਣ ਜ਼ਖਮੀਆਂ 'ਚ ਹੋਣ ਲੱਗੀ ਹੁਣ ਤਾਂ ਛੋੜੀ ਜਿਹੀ ਖਰੋਚ ਵੀ ਆ ਜੇ ਉਹਨੂੰ ਜ਼ਖਮੀ 'ਚ ਲਿਖ ਲੈਂਦੇ ਪਹਿਲਾਂ ਤਾਂ ਕੋਈ ਪੁੱਛਦਾ ਹੀ ਨਹੀਂ ਸੀ ਕੀ ਹੋ ਗਿਆ ਕੱਲਾ ਇਹ ਨਹੀਂ ਕਿ ਜਾਨ ਬਚ ਗਈ ਕਰੋੜਾਂ ਰੁਪਈਆ ਸੋਨੇ ਦੇ ਗਹਿਣੇ ਹੋਰ ਕੀਮਤੀ ਸਮਾਨ ਉਹ ਵੀ ਉਹਨਾਂ ਨੂੰ ਵਾਪਸ ਘਰੇ ਮੋੜ ਕੇ ਆਏ ਆ ਜੀ ਕਿਉਂਕਿ ਜਿਸ ਵੇਲੇ ਐਕਸੀਡੈਂਟ ਹੋ ਜੇ ਉਦੋਂ ਥੋੜੀ ਦੇਖਦਾ ਬੰਦਾ ਕੋਈ ਮੇਰਾ ਪਰਸ ਕਿੱਥੇ ਹੈ ਮੇਰਾ ਬਟੂਆ ਕਿੱਥੇ ਕੋਈ ਵਿਆਹ ਤੋਂ ਆਈ ਹੈ ਪਰ ਫੈਮਿਲੀ ਤੋਂ ਉਹ ਚ ਸੋਨੇ ਦੇ ਗਹਿਣੇ ਨੇ ਉਹ ਤਾਂ ਜਾਨ ਬਚਾਉਣ ਦੀ ਪਈ ਹੁੰਦੀ ਉਹ ਤਾਂ ਉਹ ਵੀ ਘਰੇ ਵਾਪਸ ਕਰਕੇ ਆਏ ਜੁਨਾ ਇਹ ਪੰਜਾਬ ਸਿਰਫ ਇੱਕੋ ਇੱਕ ਹੈ ਜਾਂ ਸੂਬਾ ਹੈ ਜਿੱਥੇ ਐਸਐਸਐਫ ਹੈ ਹੁਣ ਮੈਥੋਂ ਦੋ ਤਿੰਨ ਸੂਬਿਆਂ ਦੇ ਜਿਹੜੇ ਮੁੱਖ ਮੰਤਰੀ ਨੇ ਉਹ ਇਸ ਗੱਲ ਦੀ ਟ੍ਰੇਨਿੰਗ ਮੰਗ ਰਹੇ ਨੇ ਕਿ ਤੁਸੀਂ ਕਿਵੇਂ ਕੀਤਾ ਤੇ ਸਾਨੂੰ ਦਾ ਦੋ ਮੈਂ ਕਿਹਾ ਦੱਸਾਂਗੇ ਜੀ ਕੋਈ ਗੱਲ ਨਹੀਂ ਅਸੀਂ ਤਾਂ ਪੰਜਾਬ ਵਾਲੇ ਤਾਂ ਪਹਿਲੇ ਦਿਨੋਂ ਦੱਸਣ ਤੇ ਹੀ ਹਾਸ ਤਾਂ ਅਸੀਂ ਤਾਂ ਸਾਡੀ ਤਾਂ ਬਾਣੀ ਵੀ ਹਮੇਸ਼ਾ ਮਾਰਗਦਰਸ਼ਕੀ ਕਰਦੀ ਹੈ ਦੱਸ ਦਾਂਗੇ ਜੀ ਤੁਸੀਂ ਸਾਨੂੰ ਟ੍ਰੇਨਿੰਗ ਸਾਥੋਂ ਲੈ ਲਓ ਅਸੀਂ ਟ੍ਰੇਨਿੰਗ ਦੇ ਦਾਂਗੇ ਤੋਂ ਬੰਦਰ ਨੀਅਤ ਚਾਹੀਦੀ ਹੈ ਮੇਰੇ ਕੋਲੇ ਕੁੜੀਆਂ ਆਈਆਂ ਯੰਗ ਕੁੜੀਆਂ ਆਈਆਂ ਉਹ ਕਹਿੰਦੀਆਂ ਜੀ ਅਸੀਂ ਫਾਇਰ ਬ੍ਰਿਗੇਡ ਦੇ ਵਿੱਚ ਭਰਤੀ ਹੋਣਾ ਚਾਹੁੰਦੇ ਆਂ ਅੱਗ ਬਚਾਉ ਜਿਹੜਾ ਡਿਪਾਰਟਮੈਂਟ ਹੈ ਕਹਿੰਦੀ ਆ ਜੀ ਅਸੀਂ ਲਿਖਤੀ ਟੈਸਟ ਪਾਸ ਕਰ ਲੈਣੀਆਂ ਪਰ 60 ਤੋਂ ਦੂਜਾ ਟੈਸਟ ਨਹੀਂ ਪਾਸ ਹੁੰਦਾ ਜਿਹੜਾ ਫਿਜ਼ੀਕਲ ਹੈ ਮੈਂ ਕਿਹਾ ਵੀ ਕਿਉਂ ਨਹੀਂ ਹੁੰਦਾ ਰੋਣ ਲੱਗ ਗਈਆਂ ਕੀ ਗੱਲ ਹੋ ਗਈ ਦੱਸੋ ਕਹਿੰਦੀ ਆ ਜੀ ਪਤਾ ਨਹੀਂ ਕਿਵੇਂ ਰੂਲ ਬਣਾਏ ਹੋਏ ਨੇ 60 ਕਿਲੋ ਦੀ ਬੋਰੀ ਚੱਕ ਕੇ 1 ਕਿਲੋਮੀਟਰ ਤੱਕ ਮੁੰਡੇ ਨੇ ਵੀ ਭੱਜਣਾ ਹੈ 60 ਕਿਲੋ ਦੀ ਬੋਰੀ ਚੱਕ ਕੇ ਕੁੜੀ ਨੇ ਵੀ ਭੱਜਣਾ ਓਨੇ ਚਿਰਚੀ ਪੌੜੀਆਂ ਸੀ ਚੜਨੀਆਂ ਨੇ ਓਨੇ ਚਿਰਚੀ ਪੌੜੀਆਂ ਉਹਨਾਂ ਨੇ ਚੜਨੀਆਂ ਨੇ ਵੇ ਅਸੀਂ ਉਹਨਾਂ ਦਾ ਮੁਕਾਬਲਾ ਕਿਵੇਂ ਸਾਰੀ ਦੁਨੀਆ ਦੇ ਵਿੱਚ ਜੇ ਗਰਾਉਂਡ ਦੇ ਵਿੱਚ ਵੀ ਜਿਹੜੇ ਸਪੋਰਟਸ ਦੇ ਵਿੱਚ ਜਿਹੜੇ ਨੇ ਰਿਕਾਰਡ ਨੇ ਮੁੰਡਿਆਂ ਦੇ 100 ਮੀਟਰ ਦੇ ਹੋਰ ਨੇ ਕੁੜੀਆਂ ਦੇ ਹੋਰ ਨੇ ਮੈਂ ਅਫਸਰ ਬੁਲਾਏ ਕਹਿੰਦੇ ਹਾਂਜੀ ਮੈਂ ਕਿਹਾ ਵੀ ਇਹ ਕੀ ਰੂਲ ਨੇ ਬਹੁ ਜੀਗਾਂ ਦਾ ਕਿਸ ਨੇ ਦੇਖਿਆ ਹੀ ਨਹੀਂ ਜੀ ਮੈਂ ਕਹਿੰਨ ਠੀਕ ਕਰੋ 40 ਕਿਲੋ ਉਹਦਾ ਭਾਰ ਕੀਤਾ ਪਲੱਸ ਉਹਨਾਂ ਵਾਸਤੇ ਰੂਲ ਜਿਹੜੇ ਉਹ ਜਿਹੜੇ ਸੌਖੇ ਕੀਤੇ ਪੰਜਾਬ ਪਹਿਲੀ ਸਟੇਟ ਹੋਊਗੀ ਜੀ ਜਿਹਦੇ ਵਿੱਚ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਹੋਣਗੀਆਂ ਜੀ ਜੇ ਕੁਝ ਕਰਨਾ ਹੋਵੇ ਤਾਂ ਹੋ ਜਾਂਦਾ ਹੁੰਦਾ ਜੇ ਕੁਝ ਨੀਅਤ ਹੋਵੇ ਤਾਂ ਹੋ ਜਾਂਦਾ ਹੁੰਦਾ ਇਹ ਤਾਂ ਮੈਂ ਇੰਨੇ ਕੁ ਗਿਣਾਏ ਨੇ ਅਜੇ ਹੋਰ ਦੇਖੋ ਇਤੋਂ ਪਹਿਲਾਂ ਬੜੀਆਂ ਪੰਥ ਦੇ ਨਾਂ ਤੇ ਵੋਟਾਂ ਲਈਆਂ ਉਹਨਾਂ ਨੇ ਜੀ ਬੜਾ ਧਰਮ ਦੇ ਨਾਂ ਤੇ ਉਹਨਾਂ ਨੇ ਸਾਨੂੰ ਲੜਾਇਆ ਵੀ ਭੜਕਾਇਆ ਵੀ ਵੋਟਾਂ ਲਈਆਂ ਤੇ ਮੇਰੇ ਕੋਲੇ ਇੱਕ ਮੰਗ ਹੈ ਜੀ ਆਈ ਮੈਨੂੰ ਇੰਨੀ ਮਤਲਬ ਮੈਂ ਕੀ ਕਹਾਂ ਕਿ ਮੈਨੂੰ ਇੰਨਾ ਦੁੱਖ ਹੋਇਆ ਕਿ ਯਾਰ ਹਜੇ ਤੱਕ ਆ ਵੀ ਨਹੀਂ ਕਰ ਸਕੇ ਗੁਰੂ ਸਾਹਿਬ ਦੀ ਗੁਰੂ ਸਾਹਿਬ ਦੀ ਸਵਾਰੀ ਜਦੋਂ ਆਪਾਂ ਲੈ ਕੇ ਜਾਣੇ ਆ ਅਖੰਡ ਪਾਠ ਸਾਹਿਬ ਪ੍ਰਕਾਸ਼ ਕਰਾਉਣਾ ਕਰੇ ਲੈ ਕੇ ਜਾਣੇ ਜਿਹੜੀ ਪਾਲਕੀ ਵਾਲੀ ਗੱਡੀ ਐ ਉਹਦੇ ਟੈਕਸ ਲੱਗਦਾ ਸੀ ਜੀ ਉਹ ਗੱਡੀ ਤੇ ਉਹ ਕਹਿੰਦੇ ਪਾਲਕੀ ਵਾਲੀ ਗੱਡੀ ਤੇ ਟੈਕਸ ਮਾਫ ਕਰ ਦਿਓ ਮੈਂ ਅਫਸਰਨ ਬੁਲਾਇਆ ਕਹਿੰਦੇ ਹਾਂਜੀ ਕਰ ਤਾਂ ਸਕਦੇ ਆ ਬਸ ਇਹ ਐ ਜੀ ਕਮਰਸ਼ੀਅਲੀ ਨਾ ਯੂਜ਼ ਕਰਨ ਬਾਅਦ ਚ ਇਹਨੂੰ ਵਪਾਰਕ ਤੌਰ ਤੇ ਇਸਤੇਮਾਲ ਨਾ ਕਰਨ ਉਹ ਮੈਂ ਕਿਹਾ ਤੁਹਾਨੂੰ ਪਤਾ ਹੀ ਨਹੀਂ ਯਾਰ ਜਿਹੜੀ ਗੱਡੀ 'ਚ ਗੁਰੂ ਸਾਹਿਬ ਦੇ ਚਰਨ ਪੈ ਜਾਣ ਉਹਦੇ 'ਚ ਤਾਂ ਅਸੀਂ ਜੁੱਤੀ ਲਾ ਕੇ ਚੜਦੇ ਆ ਯਾਰ ਉਹਨਾਂ ਤਾਂ ਅਸੀਂ ਰੋਜ਼ ਧੋਨੇ ਆ ਉਹ ਉਹ ਤਾਂ ਅਸੀਂ ਕਿ ਕਿੜੀਆਂ ਬੋਰੀਆਂ ਲੱਦ ਲਾਂਗੇ ਯਾਰ ਕੱਲਾ ਇਹ ਨਹੀਂ ਜਿੰਨੇ ਵੀ ਧਰਮਿਕ ਗ੍ਰੰਥ ਨੇ ਜੇ ਕੋਈ ਗੱਡੀ ਉਹਨੂੰ ਲੈ ਕੇ ਜਾਂਦੀ ਐ ਪਾਲਕੀ ਵਾਲੀ ਗੱਡੀ ਆਪਾਂ ਜਾਦਾ ਲੈ ਕੇ ਜਾਂਦੇ ਆ ਉਹਦੇ ਸਾਰੇ ਜਿਹੜੇ ਟੈਕਸ ਨੇ ਉਹ ਮਾਫ ਕਰਦੇ ਕਿੰਨੇ ਕਿੰਨੇ ਸੀ ਟੈਕਸ 11 ਲੱਖ ਰੁਪਏ 11 ਲੱਖ ਰੁਪਏ ਕੀ ਐ ਦੱਸੋ ਜੀ ਆ ਕੰਮ ਨਹੀਂ ਹੋਇਆ ਜੀ ਇਹਨਾਂ ਤੋਂ 24 ਘੰਟੇ ਕੀ ਕਰੀ ਗਏ ਨੇ ਮੇਰਾ ਪੁੱਤ ਮੇਰਾ ਭਤੀਜਾ ਮੇਰਾ ਸਾਲਾ ਮੇਰਾ ਜੀਜਾ ਬਸ ਐਦੂ ਗਾ ਹਾਂ ਅੱਗੇ ਵਧੇ ਹੀ ਨਹੀਂ ਬਸ ਇਹਨਾਂ ਕਮਤੀ ਰਹੇ ਬਸ ਵੀ ਜਿਹੜੇ ਕੰਮ ਕਰਨ ਵਾਲੇ ਕਰ ਲੈਂਦੇ ਥੋੜੇ ਬਹੁਤ ਫਿਰ ਵਪਾਰੀਆਂ ਕੋਲੇ ਗਏ ਆਪ ਗਏ ਵੱਡੇ ਵੱਡੇ ਵਪਾਰੀਆਂ ਕੋਲੇ ਜਿਹੜੇ ਰੁੱਸ ਕੇ ਚਲੇ ਗਏ ਸੀ ਆਪਣੇ ਤੋਂ ਮੰਡੀ ਗਵਿੰਦਗੜ ਖਾਲੀ ਹੋ ਗਈ ਲੁਧਿਆਣਾ ਖਾਲੀ ਹੋ ਗਿਆ ਬਟਾਲਾ ਧਾਰੀਵਾਲ ਗਰਾਇਆਂ ਟੋਕੇ ਵਾਲੀਆਂ ਮਸ਼ੀਨਾਂ ਵਾਸਤੇ ਮਸ਼ਹੂਰ ਹੁੰਦਾ ਸੀ ਫਗਵਾੜਾ ਪਤਾ ਨਹੀਂ ਕਿੱਧਰ ਚਲੇ ਗਏ ਕਿਉਂਕਿ ਉਹਨਾਂ ਤੋਂ ਪੈਸੇ ਮੰਗਦੇ ਸੀ ਹਿੱਸੇ ਮੰਗਦੇ ਸੀ ਅਸੀਂ ਉਹਨਾਂ ਨਾਲ ਗੱਲ ਕੀਤੀ ਨਾਲੇ ਨਵੇਂਆਂ ਨਾਲ ਗੱਲ ਕੀਤੀ ਵੀ ਆਓ ਯਾਰ ਆਪਾਂ ਠੀਕ ਕਰ ਲਈਏ ਪੰਜਾਬ ਨੂੰ ਆ ਗਏ ਵੱਡੇ ਵੱਡੇ ਟਾਟਾ ਇੰਡਸਟਰੀ ਆ ਰਹੀ ਹੈ ਸੈਕੰਡ ਬਿਗੇਸਟ ਆਫਟਰ ਜਮਸ਼ੇਦਪੁਰ ਲੁਧਿਆਣੇ ਲਾ ਰਹੇ ਨੇ ਜੀ ਲੱਖਾਂ ਲੋਕਾਂ ਨੂੰ ਕੰਮ ਮਿਲੂਗਾ ਜੀ ਗਰਾਸਮ ਪੇਂਟਸ ਸਨਾਥਨ ਟੈਕਸਟਾਈਲ ਦੋ ਜਰਮਨੀ ਦੇ ਕੰਪਨੀਆਂ ਆਈਆਂ ਨੇ ਬਰਵੀਓ ਤੇ ਫਰੇਡਨਵਰਗ ਫਰੇਡਨਵਰਗ ਬੀ ਐਮ ਡਬਲਯੂ ਦੇ ਸੈਂਸਰ ਬਣਾਉਂਦੀ ਹੈ ਮਰਿੰਡੇ ਕੋਲੇ ਹੈ ਬਰਵੀਓ ਲਹਿਰੇਗਾ ਕੋਲੇ ਹੈ ਆਲੇ ਦੁਆਲੇ ਦੇ ਚੱਲ 30 40 ਹਜ਼ਾਰ ਪਿੰਡਾਂ ਦੀ ਜਿਹੜੀ ਹੈ ਪਰਾਲੀ ਨਹੀਂ ਫੁਕਣ ਦਿੰਦੇ ਉਹ ਗੈਸ ਬਣਾਉਂਦੇ ਉਹਦੇ ਨਾਲ ਇੰਡੀਅਨ ਆਇਲ ਨਾਲ ਉਹਦਾ ਸੰਯੋਗ ਤੱਕ ਰਾਇਆ ਹੈ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਹੋਰ ਆ ਰਹੀਆਂ ਨੇ ਕੰਮ ਮਿਲੂਗਾ ਸਾਨੂੰ ਸਾਡੇ 3 ਪੁੱਤਾਂ ਨੂੰ ਔਰ ਨਾਲੇ ਵੀ ਲਿਖਦੇ ਆ ਕਿ ਸਾਡੇ ਮੁੰਡਿਆਂ ਕੁੜੀਆਂ ਨੂੰ ਕੰਮ ਦੇਣਾ ਜਿਹੜੀ ਵੀ ਉਹਨਾਂ ਦੀ ਡਿਗਰੀ ਉਹਦੇ ਮੁਤਾਬਕ ਕੰਮ ਦੇ ਦੋ ਸਾਨੂੰ ਫੇਰ ਯੁੱਧ ਨਸ਼ਿਆਂ ਵਿਰੁੱਧ ਛੇੜਿਆ ਉਹ ਐ ਨਹੀਂ ਹੈਗਾ ਵੀ ਯਾਰ 3 ਸਾਲਾਂ ਬਾਅਦ ਕਿਉਂ ਲੱਗੇ ਨੇ ਕੰਮ ਤਾਂ ਅਸੀਂ ਕਦੋਂ ਦੇ ਕੰਮ ਲੱਗੀ ਜਾਂਦੇ ਆ ਉਹਦਾ ਹੋਮਵਰਕ ਤਾਂ ਬਹੁਤ ਦੇਰ ਦਾ ਚੱਲਦਾ ਵੀ ਕਰਾਂਗੇ ਕੀ ਫੇਰ ਉਹਦਾ ਜੇ ਆ ਰਿਜ਼ਲਟ ਆ ਗਿਆ ਉਸ ਤੋਂ ਬਾਅਦ ਕੀ ਕਰਾਂਗੇ ਸਪਲਾਈ ਤਾਂ ਰੋਕ ਦਾਂਗੇ ਇੱਕਦਮ ਰੋਕ ਦਾਂਗੇ ਸਪਲਾਈ ਤੋਂ ਬਾਅਦ ਜਿਹੜੇ ਮਰੀਜ਼ ਬਣ ਗਏ ਜਿਹੜੇ ਬੁਰੀ ਸੰਗਤ ਚ ਪੈ ਗਏ ਵਿਦਰੋਲ ਸਿੰਪਟਮ ਕਹਿੰਦੇ ਜਦੋਂ ਉਹਨਾਂ ਨੂੰ ਤੜ ਤੜ ਤੜਫਣਗੇ ਉਹ ਜਦੋਂ ਨੀ ਨਾਨਾਸ਼ਾ ਮਿਲਿਆ ਉਹਨੂੰ ਕਿੱਥੇ ਲੈ ਕੇ ਜਾਵਾਂਗੇ ਫਿਰ ਓਟ ਕਲੀਨਿਕ ਤੇ ਰੀ ਹੈਵ ਸੈਂਟਰ ਅਪਡੇਟ ਕੀਤੇ ਜੀ ਉਹ ਤੇ ਟਾਈਮ ਲੱਗਿਆ ਫਿਰ ਸਾਨੂੰ ਪਤਾ ਲੱਗਿਆ ਵੀ ਪੁਲਿਸ ਜਿਹੜੀ ਆ ਖਾਸ ਤੌਰ ਤੇ ਛੋਟੇ ਅਧਿਕਾਰੀ ਥਾਣੇ ਵਾਲੇ ਉਹ ਮਿਲੇ ਹੋਏ ਨੇ ਜੀ ਉਹ ਛਾਪਾ ਮਾਰਨ ਤੋਂ ਪਹਿਲਾਂ ਹੀ ਦੱਸ ਦਿੰਦੇ ਨੇ ਉਹਨਾਂ ਨੂੰ ਵੀ ਅੱਜ ਥੋੜੇ ਛਾਪਾ ਮਾਰਨਾ ਆਉਂਦੇ ਆ ਇੱਧਰ ਉਪਾਜ ਜਾਂਦੇ ਸੀ ਇੱਧਰ ਉੱਧਰ ਉਹਨਾਂ ਦੀਆਂ ਬਦਲੀਆਂ ਕੀਤੀਆਂ ਜੀ ਵੱਡੇ ਪੱਦਰ ਤੇ ਪਠਾਨਕੋਟ ਵਾਲੇ ਨੂੰ ਮੂਨਕ ਮੂਨਕ ਵਾਲੇ ਨੂੰ ਰਮਦਾਸ ਇਹ ਤਾਂ ਬਦਲੀਆਂ ਕੀਤੀਆਂ ਫਿਰ ਉਹ ਤੋਂ ਬਾਅਦ ਕਿਹੜੇ ਕਿਹੜੇ ਇਲਾਕੇ ਜਿਹੜੇ ਵਿਕਦੇ ਨੇ ਜਿੱਥੇ ਜ਼ਿਆਦਾ ਵਿਕਦਾ ਫਿਰ ਉਹਨਾਂ ਨੇ ਕਿੜੀਆਂ ਕਿੜੀਆਂ ਕੋਠੀਆਂ ਤੇ ਮਹਿਲ ਪਾ ਰੱਖੇ ਨੇ ਸਾਰਾ ਕੁਝ ਨੋਟ ਕਰਕੇ ਫੇਰ ਕੰਮ ਸ਼ੁਰੂ ਕੀਤਾ ਅੱਜ ਰੋਜ਼ ਪੰਜੇ ਚੱਲਦੇ ਆ ਨਾ ਫਿਰ ਉਹਨਾਂ ਦੇ ਜੇ ਕਿਸੇ ਦੇ ਘਰ ਚ 70 ਪਿਛਾ ਕੇ ਤੁਸੀਂ ਆਪਦੀ ਕੋਠੀ ਪਾ ਕੇ ਤੇ ਉੱਥੇ ਤੁਸੀਂ ਦੀਪਮਾਲਾ ਕਰੋਗੇ ਇਹ ਤਾਂ ਨਹੀਂ ਚੱਲਣ ਦਿੰਦੇ ਜੀ ਪੰਜਾਬ ਚ ਅਸੀਂ ਫਿਰ ਕਿਸੇ ਦੇ ਘਰੇ 70 ਪਿਛਾ ਕੇ ਤੇ ਆਪ ਖੁਸ਼ੀਆਂ ਮਨਾਉਂਗੇ ਇਹ ਤਾਂ ਨਹੀਂ ਹੋ ਸਕਦਾ ਅੱਜ ਯੁੱਧ ਨਸ਼ਿਆਂ ਵਿਰੁੱਧ ਕਾਮਯਾਬ ਚੱਲ ਰਿਹਾ ਜੀ ਔਰ ਮੈਂ ਤੁਹਾਨੂੰ ਕਿਹਾ ਸੀ ਥੋੜਾ ਜਿਹਾ ਠਹਿਰ ਜੋ ਵੱਡੇ ਵੀ ਆਉਣਗੇ ਆਗੇ ਨਾ ਮੈਂ ਤਾਂ ਕਿਹਦੇ ਨਾਂ ਨਹੀਂ ਲਿਆ ਕਿਤੇ ਮਤਲ ਤੁਹਾਨੂੰ ਪਤਾ ਹੈ ਵੀ ਵੱਡਾ ਸੀ ਉਹ ਹੈ ਆਵਾਜ਼ਿੰਦ ਜਿੰਦਾਬਾਦ ਹਰਵੰਤ ਸਿੰਘ ਮਾਰ ਜਿੰਦਾਬਾਦ ਰੀਸ ਸੋਧਿਆਨੀ ਜਿੰਦਾਬਾਦ ਥੋੜਾ ਜਰ ਹੋਰ ਠਹਿਰ ਜੋ ਇਦੋਂ ਗਹਾਂ ਵਾਲੇ ਵੀ ਆਉਣਗੇ ਹੁਣ ਵੀ ਕੀ ਹੋਇਆ ਤੇ ਕਿੱਥੇ ਹੋਇਆ ਕਿਵੇਂ ਹੋਇਆ ਪੱਕੇ ਪੈਰੀ ਕਰਾਂਗੇ ਪੱਕੇ ਪੈਰੀ ਪਹਿਲਾਂ ਹੁੰਦਾ ਸੀ ਆ ਦੇਖ ਕੇ ਜੀ ਕਚਹਿਰੀਆਂ ਚ ਦੇਤੇ ਜੀ ਅਰਜੀ ਜੀ ਚਲੋ ਜੀ ਅਗਲੇ ਦਿਨ ਜਮਾਨਤ ਹੋ ਗਈ ਚਲੋ ਜੀ ਕੀ ਕਰੋ ਜੀ ਕੀ ਕਰੀਏ ਲੋਕ ਵੀ ਕਹਿਣ ਲੱਗੇ ਸੀ ਇਹਨਾਂ ਨੂੰ سزا ਨਹੀਂ ਹੁੰਦੀ ਓਏ ਪਤਾ ਨਹੀਂ ਕਿੱਥੋਂ ਜੱਜ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਵਕੀਲ ਲਿਆਉਂਦੇ ਨੇ ਪਤਾ ਨਹੀਂ ਕਿੱਥੋਂ ਕਾਨੂੰਨ ਲਿਆਉਂਦੇ ਨੇ ਤਾਂ ਉਹਦੀ ਆ ਜਾਂਦੇ ਨੇ ਗਰੀਬ ਮੀਟਰ ਨੂੰ ਕੁੰਡੀ ਲਾ ਲੇ 35 ਦਿਨਾਂ ਬਾਅਦ ਜੇਲ੍ਹ ਚੋਂ ਆਉਂਦਾ ਈ ਉਹ ਇਹਨਾਂ ਨੇ ਸਾਰੇ ਪੰਜਾਬ ਨੂੰ ਕੁੰਡੀ ਲਾ ਲਈ ਕੋਈ ਪੁੱਛਦਾ ਹੀ ਨਹੀਂ ਸੋ ਬਿਲਕੁਲ ਸੱਚੇ ਦਿਲੋਂ ਲੱਗੇ ਹੋਇਆ ਪੰਜਾਬ ਨਾਲ ਸਾਨੂੰ ਬਹੁਤ ਲੋਕਾਂ ਨੇ ਕਿਹਾ ਕਿ ਯਾਰ ਇਹਨਾਂ ਨਾਲ ਪੰਗਾ ਨਾ ਲਓ ਇਹ ਵੱਡੇ ਨੇ ਇਹ ਮਰਵਾ ਦੇਣਗੇ ਇਹ ਮਾਰ ਦੇਣਗੇ ਮੈਂ ਕਿਹਾ ਯਾਰ ਭਗਤ ਸਿੰਘ ਨਾਲੋਂ ਤਾਂ ਡਬਲ ਤੋਂ ਵੀ ਜ਼ਿਆਦਾ ਜਿਉਂ ਹੀ ਬੈਠੇ ਹਾਂ ਫਿਰ ਕਿਉਂ ਗਿਆ ਮਾਰ ਦੇਣਗੇ ਯਾਰ ਕਿਹੜੀ ਗੱਲ ਹੈ ਕੱਫਣ ਸਿਰ ਤੇ ਬੰਨੀ ਫਿਰਦੇ ਹਸ ਤਾਂ ਉਹ ਤਾਂ ਮੇਰਾ 2014 ਨਾਲ ਲੱਗਿਆ ਜਦੋਂ ਇਹਨਾਂ ਦੇ ਵਿਰੁੱਧ ਕੋਈ ਬੋਲਦਾ ਨਹੀਂ ਸੀ ਮੈਂ ਉਦੋਂ ਕਹਿੰਦਾ ਹੁੰਦਾ ਸੀ ਵੀ ਆਜੋ ਫਿਰ ਪਾਣੀ ਦਾ ਮਸਲਾ ਉੱਠ ਖੜਿਆ ਜੀ ਹਰਿਆਣੇ ਵਾਲੇ ਕਹਿੰਦੇ ਪਾਣੀ ਦਿਓ ਸਾਨੂੰ ਅਸੀਂ ਕਹੇ ਵੀ ਤੁਹਾਨੂੰ ਪਹਿਲਾਂ ਹੀ ਦਿੱਤਾ ਸੀ ਕਹਿੰਦੇ ਨਾ ਅਸੀਂ ਕਹੇ ਤੁਹਾਨੂੰ 6 ਮਹੀਨੇ ਪਹਿਲਾਂ ਦੇ ਚਿੱਠੀ ਲਿਖੀ ਜਾਂਦੇ ਆ ਵੀ ਤੁਹਾਡਾ ਪਾਣੀ ਖਤਮ ਹੋਊਗਾ ਤੁਹਾਡੇ ਕੋਟੇ ਦਾ 21 ਮਈ ਤੋਂ 21 ਮਈ ਤੱਕ ਪਾਣੀ ਮਿਲਦਾ ਵੀ ਤੁਸੀਂ ਮਈ ਤੋਂ ਪਹਿਲਾਂ ਨਵੇੜੋਂਗੇ ਕੰਮ ਤੁਹਾਨੂੰ ਇੱਕ ਗਲਾਸ ਮਿਲਦਾ ਜੀ ਇੱਕ ਦਿਨ ਵਾਸਤੇ ਪਾਣੀ ਪੀਣ ਨੂੰ ਭਾਵੇਂ 9 9 ਵਜੇ ਤੀਨੋਂ ਗਲਾਸ ਖਤਮ ਕਰ ਦੋ ਬਾਅਦ ਤੁਸੇ ਤੁਹਾਨੂੰ ਕੋਈ ਨਹੀਂ ਦਿੰਦਾ ਤੁਸੀਂ ਉਹ ਸਾਬ ਨਾ ਪੀਓ ਬਈ ਪੂਰਾ ਦਿਨ ਕੱਟਣਾ ਹੈ ਨਾ ਜੀ ਕਹਿੰਦੇ ਪਹਿਲਾਂ ਤਾਂ ਸਾਨੂੰ ਐ ਮਿਲ ਜਾਂਦਾ ਹੁੰਦਾ ਸੀ ਪਹਿਲਾਂ ਤਾਂ ਕਦੇ ਨਹੀਂ ਮਨਾ ਕੀਤਾ ਬਾਦਲ ਸਾਹਿਬ ਨੇ ਤੇ ਕੈਪਟਨ ਸਾਹਿਬ ਨੇ ਮੈਂ ਕਿਹਾ ਪਹਿਲਾਂ ਤਾਂ ਹੁਣ ਤੁਹਾਡੇ ਨਾਲ ਮਿਲੇ ਹੋਏ ਸੀ ਉਹ ਇੱਕ ਦੇ ਖੇਤਾਂ ਚ ਨਹਿਰ ਮੁਕਦੀ ਐ ਇੱਕ ਦੀਆਂ ਟੂਟੀਆਂ ਸੋਨੇ ਦੀਆਂ ਨੇ ਉਹਨਾਂ ਨੂੰ ਕੀ ਪਤਾ ਪਾਣੀ ਕੀ ਹੁੰਦਾ ਮੈਂ ਕਿਹਾ ਹੁਣ ਨਹੀਂ ਮਰਦਾ ਕਹਿੰਦੇ ਜੋ ਸੀ ਤਾਂ ਨੱਕੇ ਤੋੜ ਲਾਂਗੇ ਮੈਂ ਕਿਹਾ ਆ ਜਿਓ ਫਿਰ ਮੈਂ ਚਲੇ ਗਿਆ ਨੰਗਲ ਆ ਜਿਓ ਮੈਂ ਕਿਹਾ ਨਗ ਮੱਚ ਤਾਂ ਰ ਆਇਆਂ ਖੇਤੋਂ ਨੱਕੇ ਤੋੜ ਲਾਂਗੇ ਨੱਕਿਆਂ ਤੱਕੇ ਨਾ ਤੋੜ ਲਾਂਗੇ ਤੁਸੀਂ ਯਾਰ ਨੰਗਲ ਜਾ ਕੇ ਬਹਿ ਗਏ ਤੇ ਇੱਕ ਬੂੰਦ ਪਾਣੀ ਦੀ ਨਹੀਂ ਜਾਣਦੀ ਸੀ 21 ਤਰੀਕ ਨੂੰ ਕਹਿੰਦਾ ਹੁਣ ਲੈ ਲਓ ਹੁਣ ਤੁਹਾਡਾ ਬਣਦਾ ਜੇ ਲੱਖੀ ਕਰਨੀ ਹੈ ਸੱਚੇ ਦਿਲੋਂ ਨਾ ਪੰਜਾਬ ਦੀ ਤਾਂ ਇਹ ਹੋਊਗੀ ਇਕੱਲਾ ਨਾਰੇ ਲਾ ਕੇ ਜਾਂ ਹਾਰ ਪਵਾ ਕੇ ਨਹੀਂ ਗੱਲ ਬਣਨੀ ਜੀ ਆ ਸੜਕਾਂ ਤੇ ਆ ਜਾਓ 68000 ਕਿਲੋਮੀਟਰ ਸੜਕਾਂ ਨੇ ਜੇ ਕਿਤੇ ਕੇਂਦਰ ਵਿੱਤ ਕਰਾ ਨਾ ਕਰੇ ਨਾ ਸਾਡਾ ਲਗਭਗ 6000 ਕਰੋੜ ਰੁਪਇਆ ਆਰਡੀਐਫ ਦਾ ਰੂਰਲ ਡਵੈਲਪਮੈਂਟ ਫੰਡ ਦਾ ਰੋਕੀ ਬੈਠਿਆ ਉਹ ਅੱਜ ਜਾਰੀ ਕਰ ਦੇਣਾ ਇੱਕ ਸੜਕ ਪੰਜਾਬ ਦੇ ਵਿੱਚ ਟੁਇਟੋਆ ਦਿਖਾ ਦਿਓ ਇੱਕ ਸਿੰਗਲ ਸੜਕ ਚ ਪੰਜਾਬ ਦੀ ਚ ਆ ਵੀ ਆਪਦੇ ਕੋਲੋਂ ਲਾ ਰਹੇ ਹਾਂ ਅਸੀਂ ਕੋਈ ਗੱਲ ਨਹੀਂ ਕਰ ਲਾਂਗੇ ਠੀਕ ਕਰ ਲਾਂਗੇ ਉਹਨਾਂ ਤੇ ਕਿੰਨਾ ਚਿਰ ਰਹਿਵਾਂਗੇ ਫਿਰ ਉਹ ਲਿਖਿਆ ਨਹੀਂ ਹੁੰਦਾ ਟਰਾਲੀ ਤੇ ਨਿੱਤ ਨਿੱਤ ਮੰਗਵੇਂ ਨਹੀਂ ਮਿਲਣੀ ਆਪਣੀ ਬਣਾ ਲੈ ਮੇਤਰਾ ਟ੍ਰੈਲੀ ਆਪਣੀ ਬਣਾਣੀ ਪੈਣੀ ਆ ਪਤਾ ਨੂੰ ਠੀਕ ਹੈ ਨਾ ਸੋ ਇਸ ਕਰਕੇ ਸੜਕਾਂ ਬਣਨ ਗਈਆਂ ਔਰ ਸੜਕਾਂ ਵੀ ਇਹ ਜਿਹੇ ਬਣਨ ਗਈਆਂ ਐਦਾਂ ਹੀ ਜਿਵੇਂ ਤੁਸੀਂ ਬੈਠੇ ਹੋ ਨਾ ਠੇਕੇਦਾਰ ਬੁਲਾ ਲੇ ਮੈਂ ਪੰਜਾਬ ਦੇ ਸਾਰੇ ਵੀ ਜਿਹੜੇ ਜਿਨ੍ਹਾਂ ਨੂੰ ਪੰਜਾਬ ਦੇ ਠੇਕੇ ਮਿਲਦੇ ਐ ਮੈਂ ਕਿਹਾ ਵੀ ਇੰਨਾ ਚਿਰ ਮਿਲਣਗੇ ਜਿੰਨੂੰ ਵੀ ਮਿਲਣਗੇ ਬੁਲਾ ਕੇ ਉਹਨਾਂ ਨਾਲ ਗੱਲ ਕੀਤੀ ਵੀ ਦੇਖੋ ਟੈਂਡਰ ਚ ਤੁਹਾਨੂੰ ਕੋਈ ਪੈਸੇ ਨਹੀਂ ਮੰਗੂਗਾ ਅਫਸਰ ਫੇਰ ਜਦੋਂ ਤੁਸੀਂ ਕੰਮ ਸ਼ੁਰੂ ਕਰਤਾ ਉੱਥੋਂ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕੋਈ ਪੀਡਬਲਯੂਡੀ ਵਾਲਾ ਕੋਈ ਕੋਈ ਮੰਡੀ ਬੋਰਡ ਵਾਲਾ ਕੋਈ ਅਫਸਰ ਉੱਥੋਂ ਨਹੀਂ ਮੰਗੂਗਾ ਤੁਹਾਡੇ ਤੋਂ ਕੋਈ ਹਿੱਸਾ ਨਹੀਂ ਮੰਗੂਗਾ ਕਿਉਂਕਿ ਉਹ ਉਹ ਵੀ ਕੀ ਕਰਨ ਹਿੱਸਾ ਮੰਗਦੇ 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 ਉਹਨਾਂ ਨਾਲ ਆਪਦਾ ਹਿੱਸਾ ਵਿੱਚੋਂ ਖਤਮ ਹੋ ਜਾਂਦਾ ਉਹ ਫਿਰ ਸੜਕਾਂ ਦੇ ਹਿੱਸੇ ਚ ਖਾ ਜਾਂਦੇ ਨਹੀਂ ਸੜਕ ਮੂਰੇ ਮੂਰੇ ਬਣੀ ਜਾਂਦੀ ਹੈ ਮਗਰ ਮੂਰੇ ਟੁੱਟੀ ਜਾਂਦੀ ਹੈ ਇਹ ਤਾਂ ਹੈ ਹੀ ਆਪਣੇ ਮਸ਼ਹੂਰ ਮੈਂ ਤਾਂ ਕੈਸਟਾ ਸੀੜੀਆਂ ਚ ਵੀ ਇਹੀ ਕਹਿੰਦੇ ਰਿਆਂ ਬੀ ਲੋਕ ਕੋਲ ਹੀ ਥਾਂ ਤੇ ਥੁੱਕ ਪਾਉਂਦੇ ਨੇ ਸੜਕਾਂ ਦਾ ਇਹ ਹਾਲ ਸੀ ਵੀ ਤੁਸੀਂ ਜੇ ਕਿਤੇ ਸੜਕ ਟੁੱਟ ਗਈ 5 ਸਾਲ ਤਾਂ ਅਸੀਂ ਫਿਰ ਤੁਹਾਡਾ ਠੇਕਾ ਕੈਨਸਲ ਕਰ ਦਾਂਗੇ ਪਰ ਸਾਡੇ ਵੱਲੋਂ ਕੋਈ ਪੈਸੇ ਮੰਗਿਆ ਤੂੰ ਸਾਡੇ ਕੋਲ ਸ਼ਿਕਾਇਤ ਕਰਿਓ ਅਸੀਂ ਉਸ ਅਫਸਰ ਨੂੰ ਸਸਪੈਂਡ ਕਰ ਦਾਂਗੇ ਸੜਕਾਂ ਇਹ ਜਿਹੀਆਂ ਹੋਣਗੀਆਂ ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ ਇਹ ਸੜਕ ਸਾਡੇ ਸਾਹਮਣੇ ਬਣੀ ਹੈ ਤੇ ਠੀਕ ਬਣੀ ਆ ਤਾਂ ਉਹ ਸੜਕ ਉਹਦਾ ਟਿਕਾ ਦੇ ਪੈਸੇ ਦੇਵਾਂਗੇ ਸੀ ਨੇ ਪੈਸੇ ਦੇਣੇ ਅਸੀਂ ਉਹਦੋਂ ਪੈਸਾ ਤਾਂ ਥੋੜਾ ਜੀ ਉਹ ਇੱਕ ਹੋਰ ਮੈਂ ਸਾਰੇ ਮਹਿਕਮਿਆਂ ਨੂੰ ਕਹਤਾ ਮੈਂ ਕਿ ਭੀ ਇੱਕ ਤਾਂ ਸੜਕਾਂ ਨਾਲ ਨਾਲ ਥੋੜਾ ਜਿਹਾ ਤਾਲਮੇਲ ਰੱਖਿਓ ਜਿੱਥੇ-ਜਿੱਥੇ ਨਵੀਆਂ ਸੜਕਾਂ ਬਣਣੀਆਂ ਨੇ ਤੇ ਤੁਸੀਂ ਕੋਈ ਟੈਲੀਫੋਨ ਦੀ ਤਾਰ ਪਾਉਣੀ ਹੈ ਜਾਂ ਕੋਈ ਤੁਸੀਂ ਕੋਈ ਕੇਬਲ ਤਾਰ ਪਾਉਣੀ ਹੈ ਥੱਲੋਂ ਦੀ ਹੈਨਾ ਜਾਂ ਕੋਈ ਹੋਰ ਕੋਈ ਤਾਰ ਪਾਉਣੀ ਹੈ ਸੀਵਰੇਜ ਪਾਉਣਾ ਸ਼ਹਿਰ ਚ ਕਿਤੇ ਉਹ ਪਹਿਲਾਂ ਪਾ ਲਿਓ ਯਾਰ ਪਤਾ ਨਹੀਂ ਕਿ ਹਾਜਾ ਇਹਨਾਂ ਦਾ ਆਪਸ ਚ ਤਾਲਮਿਲ ਉਧਰੋਂ ਸੜਕ ਬਣੀ ਜਾਂਦੀ ਹੁੰਦੀ ਐ ਉਧਰੋਂ ਉਹ ਗੈਂਤੀਆਂ ਆਈਆਂ ਲਈ ਖੜੇ ਹੁੰਦੇ ਨੇ ਕਹਿੰਦੇ ਛੇਤੀ ਬਣਾਓ ਪੱਟਣੀਆਂ ਸੀ ਟੈਲੀਫੋਨ ਦੇ ਤਾਰਾ ਪਾਉਣੀਆਂ ਨੇ ਉਹ ਯਾਰ ਦੋ ਦਿਨ ਪਹਿਲਾਂ ਪਾ ਲੈਂਦੇ ਬਾਅਦ ਚ ਬਣਾ ਲਿਓ ਫੇਰ ਨਹੀਂ ਪੋ ਪੋ ਪੱਟੀ ਪਟਾਈ ਰਹਿ ਜਾਂਦੀ ਏ ਜੀ ਇਦਾਂ ਹੀ ਆ ਥੋੜੀਆਂ ਥੋੜੀਆਂ ਫਾਈਨ ਟਿਊਨਿੰਗਾਂ ਨੇ ਬਸ ਛੋਟੀਆਂ ਛੋਟੀਆਂ ਗੱਲਾਂ ਨੇ ਇਹਦੇ ਨਾਲ ਹੀ ਫਰਕ ਪੈ ਜਾਂਦਾ ਲਾਇਬ੍ਰੇਰੀਆਂ ਬਣਾ ਰਿਹਾ 6 ਲਾਇਬ੍ਰੇਰੀਆਂ ਅੱਜ ਥੋੜੀ ਹੱਤੋਂ ਘਾਟਨ ਕੀਤਾ ਮੈਂ ਜਾ ਕੇ ਆਇਆ ਕੰਪਨੀ ਬਾਗ ਵਾਲੀ ਲਾਇਬ੍ਰੇਰੀ 'ਚ ਬੱਚੇ ਮਿਲੇ ਕੋਈ ਪੀਸੀਐਸ ਦੀ ਤਿਆਰੀ ਕਰ ਰਿਹਾ ਕੋਈ ਯੂਪੀਐਸ ਦੀ ਤਿਆਰੀ ਕਰ ਰਿਹਾ ਕੋਈ ਕੋਈ ਕਹਿੰਦਾ ਮੈਂ ਮੈਂ ਪਟਵਾਰੀ ਦਾ ਪੇਪਰ ਦੀ ਤਿਆਰੀ ਕਰਦਾ ਉੱਥੇ ਕੰਪੀਟੀਸ਼ਨ ਦੀਆਂ ਕਿਤਾਬਾਂ ਵੀ ਨੇ ਉੱਥੇ ਸਿਲੇਬਸ ਦੀਆਂ ਕਿਤਾਬਾਂ ਵੀ ਨੇ ਉੱਥੇ ਧਾਰਮਿਕ ਕਿਤਾਬਾਂ ਵੀ ਨੇ ਉੱਥੇ ਹਿਸਟਰੀ ਦੀਆਂ ਕਿਤਾਬਾਂ ਵੀ ਨੇ ਜਾਓ ਜਾ ਕੇ ਬਹਿ ਕੇ ਪੜੋ ਆਪਣੇ ਇਤਿਹਾਸ ਪੜੋ ਕੁਰਬਾਨੀਆਂ ਪੜੋ ਆਪਣੀਆਂ ਆਪਣੇ ਬੱਚਿਆਂ ਨਾਲ ਲੈ ਕੇ ਜਾਓ ਏਸੀ ਹੈ ਫੁੱਲੀ AC ਹੈ ਕੋਈ ਪ੍ਰੋਬਲਮ ਨਹੀਂ ਜਦੋਂ ਮਰਜੀ ਜਾਓ ਜਿੰਨੇ ਮਰਜੀ ਘੰਟੇ ਬੈਠੋ ਹਰੇਕ ਹਲਕੇ ਚ ਬਣਾਉਣੀ ਹੈ 64 ਲੱਖ ਰੁਪਏ ਇੱਕ ਲਾਇਬ੍ਰੇਰੀ ਤੇ ਲਾ ਰਹੇ ਹਾਂ ਔਰ ਸ਼ਾਨਦਾਰ ਫਰਨੀਚਰ ਸ਼ਾਨਦਾਰ ਕਿਤਾਬਾਂ ਨਾਲ ਬਾਥਰੂਮ ਨਾਲ Wi-Fi ਕੰਪਿਊਟਰ ਸਾਰਾ ਅਪਡੇਟਡ 6 ਅੱਜ ਤੁਹਾਡੇ ਉਤਘਾਟਨ ਕਰਤੇ ਤੁਹਾਡੇ ਸਾਹਮਣੇ 6 ਇਹ ਨਹੀਂ ਅਸਲ ਚ ਕੰਮ ਨਹੀਂ ਤਾਂ ਕੰਮ ਹੋਣ ਤੱਕ ਕੀ ਕੰਮ ਕਹੀਗੇ ਆਪਾਂ ਨੂੰ ਆਪਾਂ ਤਾਂ ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ ਉਹ ਤੇ ਆਪਾਂ ਤੋਂ ਹੋਏ ਸੀਵਰੇਜ ਦੇ ਟੱਕਣ ਪੂਰੇ ਨਹੀਂ ਹੋਏ ਇੱਥੇ ਲਈ ਫਿਰਦੇ ਨੇ ਸਾਨੂੰ ਸੀਵਰੇਜ ਜਾਂਚ ਯਾਰ ਟੋਬੇ ਛੱਪੜ ਟੱਕਣ ਇੱਥੇ ਲਈ ਫਿਰਦੇ ਬਸ ਹੋਰ ਕੋ ਕੰਮ ਹੀ ਨਹੀਂ ਦੱਸਦੇ ਸਾਨੂੰ ਸਾਨੂੰ ਦੱਸਿਆ ਹੀ ਨਹੀਂ ਵੀ ਆਪ ਹੀ ਵਿਕਾਸ ਹੁੰਦਾ ਹੈ ਵੀ ਪਟਵਾਰੀ ਵੀ ਬਣ ਸਕਦੇ ਸਾਡੇ ਬੱਚੇ ਡੀਐਸਪੀ ਵੀ ਲੱਗ ਸਕਦੇ ਜੱਜ ਬਣ ਸਕਦੇ ਸਾਡੇ ਬੱਚੇ ਕਿਤਾਬਾਂ ਹੀ ਨਹੀਂ ਦਿੱਤੀਆਂ ਸਾਨੂੰ ਉਹ ਹੁਣ ਜੱਜ ਲੱਗਣ ਲੱਗੇ ਪਿੰਡਾਂ ਦੇ ਬੱਚੇ ਬੱਚੀਆਂ ਅਮ ਲੋਕ ਕੋਲੇ ਪਿੰਡ ਐ ਦੋ ਬੇਟੀਆਂ ਹੋ ਗਈਆਂ ਜੋੜੀਆਂ ਬੇਟੀਆਂ ਹੋ ਗਈਆਂ ਟਵਿਨਜ਼ ਆ ਗਏ ਲੋਕ ਆ ਤਾਂ ਫਿਰ ਪੁਰਾਣੇ ਜਨਮਾਂ ਦਾ ਕੋਈ ਪਾਪ ਹੀ ਐ ਭਾਈ ਤੁਹਾਡਾ ਦੋ ਦੋ ਮੱਥੇ ਮਾਰੀਆਂ ਕੁੜੀਆਂ ਉਹ ਵੀ ਦੋ ਦੋ ਇਹ ਤਾਂ ਪਾਪ ਹੈ ਪੁਰਾਣੇ ਜਨਮਾਂ ਦਾ ਉਹ ਕਹਿੰਦਾ ਚਲੋ ਜੀ ਉਹਦਾ ਬਾਪੂ ਕਹਿੰਦਾ ਭਾਈ ਹੋਊਗਾ ਕੋਈ ਨਹੀਂ ਭੁਗਤ ਲਾਂਗੇ ਉਹਨੇ ਬੱਚੀਆਂ ਪੜਾ ਲੀਆਂ ਅੱਜ 6 ਮਹੀਨੇ ਪਹਿਲਾਂ ਦੀ ਗੱਲ ਹੈ ਦੋਨੇ ਜੱਜ ਬਣ ਗਈਆਂ ਜੱਜ ਬਣ ਗਈਆਂ ਫੇਰ ਆ ਗਈ ਐਤ ਕੀ ਡੱਬੇ ਸੀ ਹੱਥ 'ਚ ਬਰਫੀ ਵਾਲੇ ਇਹ ਤਾਂ ਕੋਈ ਪੁਰਾਣੇ ਜਨਮਾਂ ਦਾ ਪੁੰਨ ਨਹੀਂ ਹੈ ਉਹ ਰੀਮੋ ਕਰ ਗਏ ਉਹ ਦੱਸੋ ਯਾਰ ਕਮਾਲ ਹੈ ਯਾਰ ਅੱਧਾ ਯਾਰ ਦੁਨੀਆ ਮੇ ਸਭ ਤੋਂ ਵੱਡਾ ਰੋਗ ਕਿ ਮੇਰੇ ਬਾਰੇ ਵਿੱਚ ਕੀ ਕਹੇਂਗੇ ਲੋਕ ਲੋਕਾਂ ਦੀ ਪਰਵਾਹ ਨਾ ਕਰੋ ਇਹ ਤਾਂ ਕਹਿੰਦੇ ਹੀ ਰਹਿੰਦੇ ਆ ਆਪਣੀ ਚਾਲ ਆਪ ਚੱਲਦੇ ਰਹੋ ਗੁਰੂ ਨਾਨਕ ਸਾਹਿਬ ਨੂੰ ਗੁਰੂ ਨਾਨਕ ਸਾਹਿਬ ਨੂੰ ਵੀ ਕਈ ਕਈ ਪਿੰਡਾਂ ਚੋਂ ਭੋਜ ਨਹੀਂ ਮਿਲਿਆ ਸੀਗਾ ਤੇ ਗੁਰੂ ਨਾਨਕ ਸਾਹਿਬ ਨੇ ਉਹਨਾਂ ਪਿੰਡਾਂ ਨੂੰ ਕੀ ਕਿਹਾ ਸੀ ਬਸ ਦੇ ਰਹੋ ਜਿੱਥੇ 36 ਕਿਸਮ ਦਾ ਭੋਜ ਖਵਾਤਾ ਉੱਥੇ ਕਿਹਾ ਸੀ ਉੱਜੜ ਜਾ ਤੱਕ ਮਰਦਾਨ ਬਾਬਾ ਮਰਦਾਨਾ ਜੀ ਕੀ ਕਹਿੰਦੇ ਕਹਿੰਦੇ ਬਾਬਾ ਜੀ ਆਹ ਕਿਹੜਾ ਆਸ਼ੀਰਵਾਦ ਹੈ ਤਾਂ ਉਹਨਾਂ ਨੂੰ ਤਾਂ ਵਸਦੇ ਰਹੋ ਕਹਤਾ ਜਿਨ੍ਹਾਂ ਨੇ ਆਪਨ ਰੋਟੀ ਦਿੱਤੀ ਜਿਨ੍ਹਾਂ ਨੇ ਖਵਾਇਆ ਉਹਨਾਂ ਨੂੰ ਉੱਜੜ ਜਾ ਕਹਿੰਦਾ ਪੁੱਤ ਮਰੀ ਨੀਤ ਦੇ ਬੰਦੇ ਨੇ ਇਹ ਇੱਥੇ ਹੀ ਵਸਦੇ ਰਹਿਣ ਚੰਗੀ ਗੱਲ ਹੈ ਤੇ ਇਹ ਕਹਿੰਦਾ ਚੰਗੇ ਬੰਦੇ ਨੇ ਦਸਬੰਦ ਕੱਢਣੜ ਨੇ ਇਹ ਉੱਜੜ ਜਾਣ ਦੁਨੀਆ ਜਿੱਥੇ ਜਾਣਗੇ ਆਪਦੇ ਵਰਗੇ ਹੀ ਬੰਦੇ ਪੈਦਾ ਹੋਣਗੇ ਆਪਦੇ ਵਰਗੇ ਸੁਭਾਅ ਪੈਦਾ ਹੋਣਗੇ ਸੁਇਸ ਕਾਕੇ ਤੁਹਾਡੇ ਕੋਲੇ ਆਇਆ ਨਾ ਬੈਂਕ ਚ ਪੈਸਾ ਹੈ ਨਾ ਕੋਈ ਠੇਕਿਆਂ ਚ ਹਿੱਸਾ ਹੈ ਨਾ ਬੱਸਾਂ ਚ ਨਾ ਰੇਤਿਆਂ ਚ ਹਿੱਸਾ ਹੈਗਾ ਪਰ ਸਾਢੇ 3 ਕਰੋੜ ਪੰਜਾਬੀਆਂ ਦੇ ਦੁੱਖਾਂ ਸੁੱਖਾਂ ਚ ਹਿੱਸਾ ਹੈ ਔਰ ਜਿਹੜਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਨਾ ਜਿਹੜਾ ਖਜ਼ਾਨਾ ਸਾਡੇ ਕੋਲੇ ਹੈ ਉਹ ਕਿਸੇ ਕੋਲੇ ਵੀ ਨਹੀਂ ਹੈਗਾ ਤੁਸੀਂ ਕਹੋ ਕਾਹਦਾ ਖਿਆਨਾ ਯਾਰ ਫਿਰਦੇ ਤਾਂ ਹੀ ਫਿਰਦੇ ਹੋਈ ਆ ਜਾਂਦੇ ਹੋਈ ਪੰਜ ਤੁਰ ਪੈਣੇ ਤੇ ਉਹਦੇ ਵਾਸਤੇ ਮੈਂ ਇੱਕ ਛੋਟੀ ਜੀ ਗੱਲ ਸੁਣਾਉਣਾ ਮੇਰੀ ਦਾਦੀ ਮੈਨੂੰ ਸੁਣਾਉਂਦੀ ਹੁੰਦੀ ਸੀ ਗੁਰੂ ਨਾਨਕ ਸਾਹਿਬ ਤੇ ਬਾਬਾ ਮਰਦਾਨਾ ਜੀ ਉਦਾਸੀਆਂ ਤੇ ਤੁਰੇ ਫਿਰਦੇ ਸੀ ਬਾਣੀ ਉਚਰਦੇ ਫਿਰਦੇ ਸੀ ਕਿਸੇ ਪਿੰਡ ਦੀ ਝੂ ਤੇ ਬਹਿ ਗਏ ਬਾਣੀ ਉਚਰਨ ਲੱਗੇ ਮਰਦਾਨਿਆਂ ਛੇੜ ਰਵਾਬ ਮਰਦਾਨੇ ਨੇ ਰਵਾਬ ਤੇ ਮਾਰਿਆ ਹੱਥ ਇਲਾਹੀ ਸੁਰਾਂ ਉੱਠੀਆਂ ਗੁਰੂ ਸਾਹਿਬ ਨੇ ਬਾਣੀ ਉਚਰੀ ਲੋਕਾਂ ਨੂੰ ਪਤਾ ਲੱਗ ਗਿਆ ਵੀ ਆਪਣੇ ਪਿੰਡ ਦੀ ਜੂਹ ਤੇ ਨਾ ਬੜਾ ਵੱਡਾ ਫਕੀਰ ਆ ਗਿਆ ਬਈ ਕੋਈ ਕੋਈ ਰੱਬ ਦਾ ਬੰਦਾ ਆ ਗਿਆ ਸਿੱਧੀਆਂ ਤਾਰਾਂ ਤਾਹਾਂ ਜੁੜੀਆਂ ਹੋਈਆਂ ਨੇ ਕਿਸਮਤਾਂ ਪਲਟ ਦੂ ਇਹਦੀ satsang ਕਰ ਲਈਏ ਲੋਕ ਚਲੇ ਗਏ ਗੁਰੂ ਸਾਹਿਬ ਕਹਿੰਦੇ ਭਾਈ ਤੁਸੀਂ ਕਿੱਧਰ ਕਹਿੰਦੇ ਤੁਹਾਡੇ ਨਾਲ ਚੱਲਾਂਗੇ ਗੁਰੂ ਸਾਹਿਬ ਕਹਿੰਦੇ ਭਾਈ ਅਸੀਂ ਸੱਚ ਦੇ ਰਾਹਾਂ ਦੇ ਪਾੰਦੀਆਂ ਸਾਡੇ ਰਾਹ ਔਖੇ ਨੇ ਪੁੱਤ ਥੋੜੇ ਤੋਂ ਚੱਲਿਆ ਨਹੀਂ ਜਾਣਾ ਤੁਸੀਂ ਰਹਿਣ ਦਿਓ ਕਹਿੰਦੇ ਨਾ ਜੀ ਅਸੀਂ ਤਾਂ ਨਾਲ ਚੱਲਾਂਗੇ ਕੰਦੇ ਆ ਜਾਓ ਭਾਈ ਤੁਰੇਗੇ ਤੁਰੇਗੇ ਅੱਗੇ ਜਾ ਕੇ ਚਾਂਦੀ ਦੇ ਢੇਰ ਆਗੇ ਜੀ